ਲਓ ਵੀਰੇ, ਡਿਜ਼ਾਈਨਰ ਸੂਟਾਂ ਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਗਏ ਆ, ਜਿਨ੍ਹਾਂ ਵਿੱਚ ਆ ਦੇਖੋ ਕਲਰ ਤੁਹਾਨੂੰ ਮੈਂ ਦਿਖਾਉਣਾ। ਆ ਸਾਰੇ ਕਲਰ ਡਿਜ਼ਾਈਨ ਬਿਲਕੁਲ ਨਵੇਂ ਆਏ ਆ, ਇੱਕ ਇੱਕ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ। ਆ ਦੂਜਾ ਡਿਜ਼ਾਈਨ ਦੇਖੋ ਜੀ, ਆਪਣੇ ਕੋਲ ਦੂਸਰਾ ਡਿਜ਼ਾਈਨ ਅਵੇਲੇਬਲ ਹੈ। ਇਹ ਤੋਂ ਬਾਅਦ ਜਿਹੜਾ ਤੀਜਾ ਡਿਜ਼ਾਈਨ ਆਏਗਾ, ਉਹ ਆਏਗਾ ਆਹ ਵਾਲਾ। ਜਰਕਨ ਵਰਕ ਦੇ ਵਿੱਚ ਕਲਰ ਆਣਗੇ ਚਾਰ, ਚਾਰ ਕਲਰਾਂ ਦੇ ਨਾਲ ਬਹੁਤ ਸੋਹਣੀ ਆਈਟਮ ਆ ਗਈ ਆ। ਦੇਖੋ, ਇਹ ਸਾਰੀ ਵੈਰਾਈਟੀ ਤੁਹਾਨੂੰ ਮਿਲਣ ਜਾ ਰਹੀ ਹੈ ਸਿਰਫ ਸਾਢੇ ਗਿਆਰਾਂ ਸੌ ਦੀ ਰੇਂਜ। ਕੋਈ ਪੰਦਰਾਂ ਸੌ ਨਹੀਂ, ਸਤਾਰਾਂ ਸੌ ਨਹੀਂ, ਸਿਰਫ ਸਾਢੇ ਗਿਆਰਾਂ ਸੌ ਦੀ ਰੇਂਜ ਦੇ ਵਿੱਚ ਸਾਰੇ ਡਿਜ਼ਾਈਨ ਮਿਲਨੇ ਆ। ਬਾਰਾਂ ਸੌ ਆ ਗਿਆ ਜੀ, ਸਾਢੇ ਗਿਆਰਾਂ ਸੌ ਆ ਗਿਆ, ਗਿਆਰਾਂ ਸੌ ਵੀ ਹੈਗੇ। ਮਿਕਸ ਰੇਂਜ ਦੇ ਡਿਜ਼ਾਈਨ ਹੈ ਜਿਹੜੇ ਕਿ ਤੁਹਾਨੂੰ ਮਿਲਨੇ ਆ ਰਕਸ਼ਾ ਬੰਧਨ ਦੇ ਸ਼ੁਭ। ਤੇ ਆ ਗਏ ਆ ਮੇਰੇ ਕੋਲੇ ਤੇਰਾਂ ਤੇਰਾਂ ਸੌ ਵਾਲੇ ਸਾਢੇ ਛੇ ਸੌ ਦੀ ਰੇਂਜ 'ਚ। ਰੱਖੜੀ ਦੇ ਤਿਉਹਾਰ ਤੇ ਆਫਰਾਂ ਆ ਰਹੀਆਂ ਬਹੁਤ ਧਮਾਕੇਦਾਰ। ਆ ਦੇਖੋ, ਬਲੌਕ ਪੇਂਟ ਦੇ ਨਾਲ ਨਾਲ ਆਰੀ ਵਰਕ ਕੀਤਾ ਹੋਇਆ ਹੈ, ਚਾਰ ਚਾਰ ਕਲਰ ਹੈ ਜੀ। ਡਿਜ਼ਾਈਨ ਚੈੱਕ ਕਰੋ, ਦੋ ਇਹਦੇ ਵਿੱਚ ਡਿਜ਼ਾਈਨ ਮੇਰੇ ਕੋਲੇ ਆਇਆ, ਡਿਜ਼ਾਈਨ ਬਹੁਤ ਆਏ ਆ, ਪਰ ਇਸ ਟਾਈਮ ਆਪਾਂ ਦੋ ਡਿਜ਼ਾਈਨ ਡਿਸਪਲੇ ਕੀਤੇ ਹੋਏ ਆ। ਤੇਰਾਂ ਤੇਰਾਂ ਸੌ ਦੀ ਰੇਂਜ 'ਚ ਹੈਗੇ ਇਹ ਸੂਟ, ਆਪਾਂ ਨੂੰ ਮਿਲਣ ਜਾ ਰਿਹਾ ਸਾਢੇ ਛੇ ਸੌ ਦੀ ਰੇਂਜ 'ਚ Gothi world wide. ਲੋ ਵੀਰੇ, ਚੌਦਾਂ ਚੌਦਾਂ ਸੌ ਵਾਲੇ ਤਮੰਨਾ ਬ੍ਰਾਂਡ ਦੇ ਸੂਟ ਆ ਗਏ ਮਸ਼ਲੀਨ ਦੁਪੱਟਿਆਂ ਨਾਲ। ਮਸ਼ਲੀਨ ਦੇ ਦੁਪੱਟਿਆਂ ਨਾਲ ਮੈਚਿੰਗ ਸੂਟ ਆ ਗਏ ਮੇਰੇ ਕੋਲੇ ਚਿਕਨ ਵਰਕ ਵਾਲੇ। ਆਹ ਦੇਖੋ, ਡਿਜੀਟਲ ਪ੍ਰਿੰਟ ਦੇ ਨਾਲ ਨਾਲ ਚਿਕਨ ਵਰਕ ਕੀਤਾ ਹੋਇਆ ਹੈ ਤੇ ਰੇਟ ਇਹ ਮਿਲੇਗਾ ਜੀ ਸਾਢੇ ਛੇ ਸੌ ਦਾ, ਸਿਰਫ ਸਾਢੇ ਛੇ ਸੌ ਦਾ ਸੂਟ ਮਿਲ ਰਿਹਾ ਜੀ ਚੌਦਾਂ ਸੌ ਵਾਲਾ। ਔਰ ਕਲਰ ਡਿਜ਼ਾਈਨ ਚੈੱਕ ਕਰੋ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਡਿਜ਼ਾਈਨ ਆ ਗਏ ਮੇਰੇ ਕੋਲੇ। ਆ ਸਾਰੇ ਡਿਜ਼ਾਈਨ ਦੇਖੋ, ਆ ਰੇਟ ਲੱਗ ਰਹੇ ਨੇ ਵੀਰੇ ਸਿਰਫ ਸਾਢੇ ਛੇ ਸੌ ਦੀ ਰੇਂਜ 'ਚ ਤਮੰਨਾ ਬ੍ਰਾਂਡ ਦੇ ਸੂਟ ਆ ਗਏ ਨੇ ਮਸ਼ਲੀਨ ਦੁਪੱਟਿਆਂ ਨਾਲ। ਕੋਈ ਵੀ ਡਿਜ਼ਾਈਨ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਹੈ ਵੀਰੇ। ਰੇਟ ਰਹਿਣ ਵਾਲਾ ਸਾਢੇ ਛੇ ਸੌ। ਬਾਜ਼ਾਰ ਦਾ ਰੇਟ ਹੈ ਚੌਦਾਂ ਸੌ, ਆਪਣਾ ਰੇਟ ਹੈ ਸਾਢੇ ਛੇ ਸੌ। ਤਮੰਨਾ ਬ੍ਰਾਂਡ ਦੇ ਕਢਾਈ ਵਾਲੇ ਮਸਲੀਨ ਦੁਪੱਟਿਆਂ ਨਾਲ ਆਫਰ ਲੱਗ ਚੁੱਕੀ ਹੈ ਗੋਠੀ। ਰੋਜ਼ਾਨਾ ਦੀ ਤਰ੍ਹਾਂ ਅੱਜ ਆਪਾਂ ਫੇਰ ਨਵੀਂ ਵੈਰਾਈਟੀ ਲੈ ਕੇ ਆਏ ਆ। ਆ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ ਸੈਮੀ ਸਟਿਚ ਦੇ ਵਿੱਚ। ਇਹ ਸੈਮੀ ਸਟਿਚ ਦੇ ਵਿੱਚ ਸ਼ਿਫੋਨ ਦੇ ਉੱਤੇ ਬਿਲਕੁਲ ਨਵਾਂ ਕੰਮ ਆਇਆ ਹੈ। ਥ੍ਰੈਡ ਵਰਕ ਤੇ ਕਟਦਾਣੇ ਦਾ ਕੰਮ ਕੀਤਾ ਹੋਇਆ। ਦੇਖੋ, ਤਿੰਨ ਇਹਦੇ ਵਿੱਚ ਕਲਰ ਹੈ, ਤਿੰਨੇ ਕਲਰ ਬਹੁਤ ਪਿਆਰੇ ਹੈ। ਰੇਟ ਦੀ ਗੱਲ ਕਰੀਏ ਤਾਂ ਸੰਤਾਲੀ ਸੌ ਵਾਲਾ ਸਾਢੇ ਤੇਈ ਸੌ ਦੀ ਰੇਂਜ 'ਚ ਮਿਲਣਾ ਹੈ। ਔਰ ਬਹੁਤ ਹੀ ਸੋਹਣੇ ਸੋਹਣੇ ਕਨਸੈਪਟ ਹੁਣ ਆਣਗੇ। ਰੱਖੜੀ ਦਾ ਤਿਉਹਾਰ ਆ ਗਿਆ, ਕਰਵਾ ਚੌਥ ਆ ਗਿਆ, ਬਿਲਕੁਲ ਨਵੀਆਂ ਨਵੀਆਂ ਆਈਟਮਾਂ ਤੁਹਾਨੂੰ ਮਿਲ ਜਾਣੀਆਂ ਗੋਠੀ ਵਰਲਡ ਵਾਈਡ। ਲਓ ਜੀ, ਵਰਕ ਦੇਖੋ ਬਹੁਤ ਪਿਆਰਾ, ਬਿਲਕੁਲ ਨਵੇਂ ਕੱਪੜੇ ਤੇ ਤੇ ਨਵਾਂ ਵਰਕ ਆਇਆ ਜਰਕਨ ਵਰਕ ਦੇ ਵਿੱਚ। ਇਹਦੇ ਦੋ ਡਿਜ਼ਾਈਨ ਹੈ, ਦੋ ਦੋ ਕਲਰ ਹੈ। ਬਹੁਤ ਹੀ ਸੋਹਣੀ ਤੇ ਡੀਸੈਂਟ ਆਈਟਮ ਆਈ ਹੈ। ਰੇਟ ਦੀ ਗੱਲ ਕਰੀਏ ਤਾਂ ਬੱਤੀ ਬੱਤੀ ਸੌ ਵਾਲੇ ਸੂਟ ਹੈ, ਇਹ ਸੋਲਾਂ ਸੌ ਦੀ ਰੇਂਜ 'ਚ ਆਪਣੇ ਕੋਲੇ ਅਵੇਲੇਬਲ ਹੈ। ਨਵੇਂ ਡਿਜ਼ਾਈਨ, ਨਵੀਂ ਆਈਟਮ ਬਿਲਕੁਲ ਆਪਣੇ ਕੋਲੇ ਅਵੇਲੇਬਲ ਹੈ। ਵਿਆਹ ਸ਼ਾਦੀ ਦੇ ਕੱਪੜੇ ਲਈ ਆਪਣੇ ਕੋਲੇ ਆਓ, ਦੇਖੋ ਬਹੁਤ ਹੀ ਸੋਹਣੀਆਂ ਸੋਹਣੀਆਂ ਆਈਟਮਾਂ ਆ ਚੁੱਕੀਆਂ ਗੋਠੀ ਵਰਲਡ।
ਉਹ ਭਰਾਵਾ, ਸਸਤੇ ਹੋ ਗਏ ਸੂਟ ਆ, ਸਸਤੇ ਹੋ ਗਏ।
ਉਹ ਉਹ ਕੀ ਹੋ ਗਿਆ ਰਜਤ ਭਾਜੀ, ਕੀ ਹੋ ਗਿਆ?
ਉਹ ਰੱਖੜੀ ਆਫਰ ਆ ਗਈਆਂ ਭਾਜੀ। ਆ ਦੇਖੋ, ਸੂਟ ਸਸਤੇ ਕਰਦੇ, ਸਾਰੇ ਸਸਤੇ ਕਰਦੇ ਗੋਠੀ ਵਾਲਿਆਂ ਨੇ।
ਅੱਛਾ, ਇਹ ਸਾਰੇ ਸਸਤੇ ਕਰਤੇ। ਉਹ ਕੀ ਕੀ ਰੇਟ ਕਰਤੇ?
ਆ ਦੇਖੋ ਭਾਜੀ, ਉੱਪਰ ਲੱਗੇ ਹੋਏ ਆ, ਚੈੱਕ ਕਰ ਲਓ ਕੀ ਰੇਟ ਹੈ। ਰੇਟ ਤੁਸੀਂ ਦੱਸੋ।
ਲਓ ਜੀ, ਪੰਜਾਹ ਪਰਸੈਂਟ ਆਫ ਕਰਤੇ ਆ। ਆ ਜਿੰਨੇ ਡਿਜ਼ਾਈਨ ਹੈ ਸਾਰੇ ਰਕਸ਼ਾ ਬੰਧਨ ਦੇ ਸ਼ੁਭ ਅਵਸਰ ਤੇ ਆਏ ਆ। ਰਜਤ ਭਾਜੀ ਕਹਿ ਰਹੇ ਪੰਜਾਹ ਪਰਸੈਂਟ ਆਫ, ਪੰਜਾਹ ਪਰਸੈਂਟ ਆਫ।
ਲੋ ਜੀ, ਚੱਕ ਲਓ।
ਚੱਕ ਕੇ ਲੈ ਜਾਓ, ਲੁੱਟ ਕੇ ਲੈ ਜਾਓ ਮੇਲਾ। ਆ ਚੱਕ, ਆ ਚੱਕ, ਆ ਚੱਕ ਮੇਰੇ ਵੀਰ, ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ ਯਾਰ।
ਕੀ ਹੋ ਗਿਆ? ਉਹ ਕੀ ਹੋ ਗਿਆ? ਉਹ ਭਾਜੀ, ਉਹ ਭਾਜੀ, ਕੀ ਹੋ ਗਿਆ? ਕੀ ਹੋ ਗਿਆ?
ਉਹ ਮਾਲ ਆਇਆ ਨਵਾਂ ਯਾਰ।
ਤੇ ਮਾਲ ਐ ਚਲਾ ਚਲਾ ਕੇ ਮਰੀ ਨਾ ਫਿਰ।
ਉਹ ਮੈਂ ਕਿਹਾ ਨਵੀਂ ਵਰਾਇਟੀ ਆਈ ਆ, ਦਿਖਾ ਦਾਂ ਇਹਨਾਂ ਨੂੰ।
ਅੱਛਾ, ਨਵੀਂ ਵੈਰਾਈਟੀ ਹੈ, ਕਿਹੜੀ ਕੰਪ-
ਆ ਆ ਦੇ ਤਮੰਨਾ ਬ੍ਰਾਂਡ ਦੇ ਪੂਰੇ ਬਾਜ਼ਾਰ 'ਚ ਕਿਤੇ ਨਹੀਂ ਮਿਲਨੇ ਇਹੋ ਜਿਹੇ ਪ੍ਰਿੰਟ।
ਇਹ ਪ੍ਰਿੰਟ?
ਆਹ ਪ੍ਰਿੰਟ ਵੀਰੇ ਪੂਰੇ ਥਾਨਾਂ ਦੇ ਥਾਨ ਆ ਦੇ। ਆ ਚੱਕੋ ਯਾਰ, ਲੈ ਜਾਓ ਜਿੰਨੇ ਮਰਜ਼ੀ।
ਉਹ ਵੀਰੇ, ਨਾ ਮਾਰ, ਨਾ ਮਾਰ, ਮੈਨੂੰ ਐ ਦੱਸ, ਤਮੰਨਾ ਬ੍ਰਾਂਡ ਤੇ ਤੇਰੇ ਕੋਲ ਹੈਗਾ ਹੈ।
ਹਾਂ, ਸੱਤ ਸੌ।
ਆਇਆ ਕੀ ਰੇਟ ਦਾ ਹੈ? ਉਹ ਚੱਪ ਓਏ, ਸੱਤ ਸੌ ਦੇ ਜਿੱਥੋਂ ਮਰਜ਼ੀ ਲੈ ਲੈ।
ਓਏ ਸੱਤ ਸੌ ਦੇ ਦੋ ਆ, ਸੱਤ ਸੌ ਦੇ ਦੋ।
ਤੇਰੀ ਅੜਕ ਗਈ ਭਾਜੀ ਆਵਾਜ਼।
ਫਿਰ ਸੱਤ ਸੌ ਕੋ ਕਹਿਣਾ, ਸੱਤ ਸੌ ਦੇ ਦੋ ਕਹਿ, ਤਮੰਨਾ ਬ੍ਰਾਂਡ ਦਾ ਸੂਟ।
ਉਹ ਸੱਤ ਸੌ ਦੇ ਦੋ ਆ ਵੀਰੇ, ਲੈ ਜਾਓ, ਲੈ ਜਾਓ ਲੁੱਟ ਕੇ।
ਇਹੀ ਮੈਂ ਸੋਚੀ ਨਾ, ਮੈਂ ਕਿਹਾ ਸੱਤ ਸੌ ਸੂਟ ਜਿੱਥੋਂ ਮਰਜ਼ੀ ਲੈ ਲੈ, ਤੂੰ ਸੱਤ ਸੌ ਦਾ
ਸੱਤ ਸੌ ਦੇ ਦੋ,
ਭਾਜੀ ਦੀ ਆਵਾਜ਼ ਵਿਚਾਲੇ ਅੜਕ ਗਈ ਸੀਗੀ, ਸੱਤ ਸੌ ਦਾ ਕਹਿ ਕੇ ਚੁੱਪ ਕਰ
ਕਹਿਣਾ।
ਸੱਤ ਸੌ ਦੇ ਦੋ ਆ, ਸੱਤ ਸੌ ਦੇ
ਗਏ।
ਸੱਤ ਸੌ ਦੇ ਦੋ ਸੂਟ ਹੈ, ਜਿਹੜਾ ਮਰਜ਼ੀ ਟਾਈਮ ਛੱਡਣਾ।
ਦੋ। ਹਾਂ, ਆ ਲਓ, ਲੁੱਟੋ ਮੇਲਾ ਯਾਰ, ਲੈ ਜਾਓ। ਆ ਲਓ, ਆ ਲੈ ਜਾਓ ਜਿੰਨੇ ਮਰਜ਼ੀ।
ਉਹ ਮੋਟੇ ਭਾਈ ਦੇ ਸੂਟ ਨਾ ਮਾਰਦੀ, ਮੋਟੇ ਭਾਈ ਇਹਨੂੰ ਭਾਗ ਲੈ, ਇਹਨੂੰ ਲੈ ਕੇ ਚੱਲ ਉੱਥੇ, ਇਹਨੂੰ ਲੈ ਕੇ ਚੱਲ।
ਓਏ ਨਹੀਂ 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 ਨਹੀਂ, ਮੈਂ
ਮੇਰੀ ਗੱਲ ਸੁਣ, ਆ ਮਾਲ ਸਾਰਾ ਸਾਡਾ ਹੀ ਹੈ ਨਾ?
ਇਹ ਵੀਰੇ ਤੁਹਾਡਾ ਨਹੀਂ ਹੈ, ਮੈਂ ਗਾਹਕਾਂ ਨੂੰ ਦੇਣਾ ਹੈ। ਜਿਹੜੇ ਗਾਹਕ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਣਗੇ। ਸਾਢੇ ਤਿੰਨ ਸੌ ਦਾ ਸੂਟ, ਸੱਤ ਸੌ ਵਾਲਾ ਸੂਟ ਬਾਜ਼ਾਰ 'ਚ ਸਾਢੇ ਤਿੰਨ ਸੌ ਦਾ ਮਿਲ ਰਿਹਾ। ਆ ਲੈ, ਆ ਲੈ ਜਾਓ ਵੀਰੇ ਜਿਹਨੇ ਲੈ ਕੇ ਜਾਣਾ।
ਲਓ ਜੀ ਵੀਰ ਜੀ, ਬਿਲਕੁਲ ਸਹੀ ਕਹਿ ਰਹੇ ਨੇ, ਸੱਤ ਸੌ। ਲਓ ਜੀ, ਉਹ ਨਾ ਮਾਰ ਭਰਾਵਾ, ਨਾ ਮਾਰ ਵੀਡੀਓ, ਉਹਦੇ ਵੀਡੀਓ ਵਾਲੇ ਤਾਂ ਨਾ ਮਾਰ ਸੂਟ।
ਸੱਤ ਸੱਤ ਸੌ। ਆ ਲਓ ਜੀ, ਆ ਲਓ ਜੀ, ਆ ਲਓ ਜੀ, ਆ ਚੱਕੋ,
ਲਓ ਜੀ, ਵੀਰ ਜੀ ਹੁਣੀ ਕਹਿੰਦੇ ਆਪਣੇ ਨਵੇਂ ਨਵੇਂ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਆ, ਬਿਲਕੁਲ ਨਵੇਂ ਤੇ ਡਿਜ਼ਾਈਨਰ ਸੂਟ ਆ।
ਇਹ ਆ ਚੱਕੋ ਜੀ।
ਦੇਖੋ ਜੀ, ਤਮੰਨਾ ਬ੍ਰਾਂਡ ਦੇ ਸੂਟ,
ਸੱਤ ਸੌ ਦੇ ਦੋ, ਗੋਠੀ ਵਰਲਡ ਵਾਈਡ ਆਫੀਸ਼ੀਅਲ।
ਬਹੁਤ ਸੋਹਣੇ ਡਿਜ਼ਾਈਨਰ ਸੂਟ ਹੈ, ਨਵੇਂ ਤੇ ਨਵੇਂ ਤਮੰਨਾ ਬ੍ਰਾਂਡ ਦੇ ਸੂਟ ਹੈ, ਲੇਟੈਸਟ ਕੁਆਲਿਟੀ ਦੇ। ਮੋਟਾ ਬਾਈ ਦੇਖੋ ਕਿਵੇਂ ਸੂਟ ਹੁੰਦਾ ਹੈ। ਮੋਟੇ ਐਵੇਂ ਨਾ ਸੁੱਟ ਰਾਜੂ ਪੁੱਤ ਓਏ। ਉਹ ਦੇਖੋ, ਸੱਤ ਸੌ ਰੁਪਏ ਦੇ ਦੋ ਸੂਟ ਹੈ ਜੀ, ਸੱਤ ਸੌ ਦੇ ਦੋ ਸੂਟ।
ਆ ਸਾਰਾ ਮਾਲ ਰਕਸ਼ਾ ਬੰਧਨ ਤੱਕ ਆਫਰ ਹੈਗੀ ਹੈ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆ ਜਿਓ। ਸੱਤ ਸੌ ਦੇ ਦੋ,
ਇੱਕ ਗੱਲ ਹੋਰ ਹੈ ਵੀਰੇ, ਇੱਕ ਗੱਲ ਹੋਰ ਹੈ, ਜਲਦ ਤੋਂ ਜਲਦ ਗੋਠੇ ਵਾਲੇ ਪਹੁੰਚੋ ਵੀਰੇ, ਮਾਲ ਦੀ ਸ਼ਾਰਟੇਜ ਬਹੁਤ ਚੱਲੀ ਜਾਂਦੀ ਹੈ, ਰੇਟ ਬਹੁਤ ਘੱਟ ਹੈ। ਸੱਤ ਸੌ ਦਾ ਬਾਜ਼ਾਰ 'ਚ ਹੈ, ਗੋਠੇ ਵਾਲੇ ਮਿਲੂਗਾ ਸੱਤ ਸੌ ਦੇ ਦੋ ਸੂਟ ਹੈ। ਸਾਹਿਲ ਵੀਰ ਜੀ, ਜਿਹੜਾ ਮਾਲ ਹੈ ਸੱਤ ਸੌ ਦੇ ਦੋ, ਲੈ ਜਾਓ ਆ ਕੇ ਜਲਦੀ ਜਲਦੀ।
ਸੱਤ ਸੌ ਦੇ ਦੋ। ਆ ਲਓ ਭਾਜੀ, ਸੱਤ ਸੌ ਦੇ ਦੋ। ਆ ਲਓ ਭਾਜੀ, ਸੱਤ ਸੌ ਦੇ ਦੋ। ਨਵੀਂ ਵਰਾਇਟੀ, ਨਵੇਂ ਡਿਜ਼ਾਈਨ, ਬਿਨਾਂ ਨਾਗਾ ਆ ਰਹੇ ਆ ਆਪਣੇ ਕੋਲੇ। ਰਖੜੀ ਦੇ ਜਿਹੜੇ ਸ਼ੁਭ ਅਵਸਰ ਤੇ ਸੇਲ ਲਾਈ ਹੋਈ ਆਪਾਂ ਮਹਾਂ ਹੰਗਾਮਾ ਸੇਲ, ਉਹਦੇ ਵਿੱਚ ਡੇਲੀ ਡਿਜ਼ਾਈਨ ਆ ਰਹੇ ਆ। ਆ ਦੇਖੋ, ਡਿਜ਼ਾਈਨਿੰਗ ਚੈੱਕ ਕਰੋ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨਿੰਗ ਮਿਲਣੀ ਹੈ ਤੁਹਾਨੂੰ, ਨਵੀਂ ਤੋਂ ਨਵੀਂ ਡਿਜ਼ਾਈਨਿੰਗ ਮਿਲਣੀ ਹੈ ਔਰ ਰੇਟ ਹੈ ਪੰਜਾਹ ਪਰਸੈਂਟ ਆਫ। ਆ ਦੇਖੋ ਜੀ, ਡਿਜ਼ਾਈਨਰ ਗਰਲਿਸ਼ ਲੁੱਕ ਕੁੜੀਆਂ ਵਾਲੇ ਸੂਟ ਸਾਢੇ ਸੋਲਾਂ ਸੋਲਾਂ ਸੌ ਦੀ ਰੇਂਜ ਚ ਵਿਦ ਦੁਪੱਟਾ ਸੂਟ। ਆ ਦੇਖੋ ਜੀ, ਪਰਲ ਵਰਕ ਵਾਲੇ ਵਿਦ ਦੁਪੱਟਾ ਸੂਟ ਹੈਗੇ ਆ ਸਾਢੇ ਨੌ ਨੌ ਸੌ ਦੀ ਰੇਂਜ 'ਚ। ਇਹ ਸਾਰੀ ਵੈਰਾਈਟੀ ਜਸਟ ਉਹਨੇ ਰੇਟ ਲੱਗ ਰਹੇ ਆ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ ਨਾਲ ਦੀ। ਰਕਸ਼ਾ ਬੰਧਨ ਦੇ ਸ਼ੁਭ ਅਵਸਰ ਤੇ ਨਵੇਂ ਕੱਪੜਿਆਂ ਤੇ ਨਵੇਂ ਡਿਜ਼ਾਈਨ ਆ ਚੁੱਕੇ ਨੇ। ਕਲਰ ਮੈਚਿੰਗ ਦੇਖੋ ਕਿੰਨੀ ਪਿਆਰੀ ਹੈ। ਸੋਲਾਂ ਸੋਲਾਂ ਸੌ ਵਾਲੇ ਸੂਟ ਅੱਠ ਸੌ ਦੀ ਰੇਂਜ 'ਚ ਔਰ ਬਾਰਾਂ ਬਾਰਾਂ ਸੌ ਵਾਲੇ ਸੂਟ ਛੇ ਸੌ ਦੀ ਰੇਂਜ 'ਚ। ਆ ਸਾਰੀ ਜਿਹੜੀ ਡਿਜ਼ਾਈਨਿੰਗ ਹੈ, ਬਿਲਕੁਲ ਨਵੀਂ ਡਿਜ਼ਾਈਨਿੰਗ ਹੈ। ਆ ਦੇਖੋ ਜੀ, ਆ ਬਾਰਾਂ ਬਾਰਾਂ ਸੌ ਵਾਲੇ ਛੇ ਸੌ ਦੀ ਰੇਂਜ 'ਚ ਆਣਗੇ। ਚਾਰ ਚਾਰ ਕਲਰ ਦਾ ਸੈੱਟ ਹੈ ਜੀ, ਦੁਪੱਟੇ ਨਾਲ ਹੈ। ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਆਈਟਮਾਂ ਬਣਨੀਆਂ। ਇਹ ਬਿਲਕੁਲ ਨਵੀਂ ਵੈਰਾਈਟੀ ਆ ਰਹੀ ਹੈ ਰਕਸ਼ਾ ਬੰਧਨ ਦੇ ਸ਼ੁਭ ਅਵਸਰ ਤੇ। ਕਲਰ ਚਾਰਟ ਦੇਖੋ ਜੀ ਕਿੰਨਾ ਪਿਆਰਾ ਹੈ। ਸਾਰੇ ਕਲਰ ਨਵੇਂ, ਸਾਰੇ ਡਿਜ਼ਾਈਨ ਨਵੇਂ। ਇਹ
ਰਜਤ ਜੀ, ਕੀ ਜਾਦੂ ਦਿਖਾ ਰਹੇ ਹੋ? ਜਾਦੂ ਦਿਖਾ ਰਹੇ ਹੋ, ਜਾਦੂ।
ਬੋਲੀ, ਅੱਜ ਤਾਂ ਗਾਣਾ ਹੀ ਲਾਉਣਾ। ਤੇ ਆ ਗਏ ਮੇਰੇ ਕੋਲੇ ਤੇਰਾਂ ਤੇਰਾਂ ਸੌ ਵਾਲੇ ਸਾਢੇ ਛੇ ਸੌ ਦੀ ਰੇਂਜ 'ਚ। ਰੱਖੜੀ ਦੇ ਤਿਉਹਾਰ ਤੇ ਆਫਰਾਂ ਆ ਰਹੀਆਂ ਬਹੁਤ ਧਮਾਕੇਦਾਰ। ਆ ਦੇਖੋ, ਬਲੌਕ ਪੇਂਟ ਦੇ ਨਾਲ ਨਾਲ ਆਰੀ ਵਰਕ ਕੀਤਾ ਹੋਇਆ ਹੈ। ਚਾਰ ਚਾਰ ਕਲਰ ਹੈ ਜੀ। ਡਿਜ਼ਾਈਨ ਚੈੱਕ ਕਰੋ, ਦੋ ਇਹਦੇ ਵਿੱਚ ਡਿਜ਼ਾਈਨ ਮੇਰੇ ਕੋਲੇ ਆਇਆ, ਡਿਜ਼ਾਈਨ ਬਹੁਤ ਆਏ ਆ, ਪਰ ਇਸ ਟਾਈਮ ਆਪਾਂ ਦੋ ਡਿਜ਼ਾਈਨ ਡਿਸਪਲੇ ਕੀਤੇ ਹੋਏ ਆ। ਤੇਰਾਂ ਤੇਰਾਂ ਸੌ ਦੀ ਰੇਂਜ 'ਚ ਹੈਗੇ ਇਹ ਸੂਟ, ਆਪਾਂ ਨੂੰ ਮਿਲਣ ਜਾ ਰਿਹਾ ਸਾਢੇ ਛੇ ਸੌ ਦੀ ਰੇਂਜ 'ਚ ਗੋਠੀ ਵਰਲਡ ਵਾਈਡ। ਲਓ ਵੀਰੇ, ਡਿਜ਼ਾਈਨਰ ਸੂਟਾਂ ਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਗਏ ਆ, ਜਿਨ੍ਹਾਂ ਵਿੱਚ ਆ ਦੇਖੋ ਕਲਰ ਤੁਹਾਨੂੰ ਮੈਂ ਦਿਖਾਉਣਾ। ਆ ਸਾਰੇ ਕਲਰ ਡਿਜ਼ਾਈਨ ਬਿਲਕੁਲ ਨਵੇਂ ਆਏ ਆ, ਇੱਕ ਇੱਕ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ। ਆ ਦੂਜਾ ਡਿਜ਼ਾਈਨ ਦੇਖੋ ਜੀ, ਆਪਣੇ ਕੋਲ ਦੂਸਰਾ ਡਿਜ਼ਾਈਨ ਅਵੇਲੇਬਲ ਹੈ। ਇਹ ਤੋਂ ਬਾਅਦ ਜਿਹੜਾ ਤੀਜਾ ਡਿਜ਼ਾਈਨ ਆਏਗਾ, ਉਹ ਆਏਗਾ ਆਹ ਵਾਲਾ। ਜਰਕਨ ਵਰਕ ਦੇ ਵਿੱਚ ਕਲਰ ਆਣਗੇ ਚਾਰ, ਚਾਰ ਕਲਰਾਂ ਦੇ ਨਾਲ ਬਹੁਤ ਸੋਹਣੀ ਆਈਟਮ ਆ ਗਈ ਆ। ਦੇਖੋ, ਇਹ ਸਾਰੀ ਵੈਰਾਈਟੀ ਤੁਹਾਨੂੰ ਮਿਲਣ ਜਾ ਰਹੀ ਹੈ ਸਿਰਫ ਸਾਢੇ ਗਿਆਰਾਂ ਸੌ ਦੀ ਰੇਂਜ। ਕੋਈ ਪੰਦਰਾਂ ਸੌ ਨਹੀਂ, ਸਤਾਰਾਂ ਸੌ ਨਹੀਂ, ਸਿਰਫ ਸਾਢੇ ਗਿਆਰਾਂ ਸੌ ਦੀ ਰੇਂਜ ਦੇ ਵਿੱਚ ਸਾਰੇ ਡਿਜ਼ਾਈਨ ਮਿਲਨੇ ਆ। ਬਾਰਾਂ ਸੌ ਆ ਗਿਆ ਜੀ, ਸਾਢੇ ਗਿਆਰਾਂ ਸੌ ਆ ਗਿਆ, ਗਿਆਰਾਂ ਸੌ ਵੀ ਹੈਗੇ। ਮਿਕਸ ਰੇਂਜ ਦੇ ਡਿਜ਼ਾਈਨ ਹੈ ਜਿਹੜੇ ਕਿ ਤੁਹਾਨੂੰ ਮਿਲਨੇ ਆ ਰਕਸ਼ਾ ਬੰਧਨ ਦੇ ਸ਼ੁਭ।